ਅੱਜ ਦੀ ਪ੍ਰੈਸ ਕਾਨਫਰੰਸ ਦਾ ਮਕਸਦ ਆ ਕਿ ਇੱਥੇ ਅੱਜ ਜਿੱਥੇ ਆਪਾਂ ਜਗ੍ਹਾ ਤੇ ਬੈਠੇ ਆ, ਇੱਥੇ 18, 18.5 ਕਿੱਲੇ ਪੈਲੀ ਮੇਰੇ ਫਾਦਰ ਸਾਹਿਬ ਨੇ ਖਰੀਦੀ 30 ਸਾਲ ਪਹਿਲਾਂ। ਕਬਜ਼ਾ ਵੀ ਮੇਰੇ ਕੋਲ ਆ ਸਾਰੀ ਪੈਲੀ ਦਾ। ਕੁਛ ਜਿਹੜੇ ਬਦਮਾਸ਼ ਬੰਦੇ ਆ, ਉਹ ਬਾਰ-ਬਾਰ ਇੱਥੇ ਆ ਕੇ ਗਲਤ ਤਰੀਕੇ ਨਾਲ, ਗੈਰ ਕਾਨੂੰਨੀ ਤਰੀਕੇ ਨਾਲ ਨਿਸ਼ਾਨਦੇਹੀਆਂ ਕਰਾਉਂਦੇ, ਜਦੋਂ ਕਿ ਉਹਨਾਂ ਦੀ ਤਕਸੀਮ ਹੋਈ ਨਹੀਂ ਆ। ਤਕਸੀਮ ਦਾ ਉਹਨਾਂ ਕੇਸ ਕੀਤਾ, ਉਹ ਹਾਰੇ ਆ। ਉਸ ਤੋਂ ਬਾਅਦ ਕੋਰਟ 'ਚ ਕੇਸ ਕੀਤਾ ਮੇਰੇ ਤੇ ਉਹਨਾਂ ਨੇ ਵੀ ਇਹਨੇ ਕਬਜ਼ਾ ਕੀਤਾ, ਉਹ ਵੀ ਉਹ ਹਾਰੇ ਆ। ਆਰਡਰ ਮੇਰੇ ਕੋਲ ਹੈਗੇ ਆ, ਕੋਰਟ 'ਚ ਵੀ ਹਾਰੇ ਆ। ਫਿਰ ਉਹ ਹਰ ਥਾਂ ਤੇ ਉਹ ਹਾਰੇ ਆ। ਫਿਰ ਜਦੋਂ ਉਹ ਗਲਤ ਨਿਸ਼ਾਨਦੇਹੀ ਕਰਾਉਂਦੇ ਆ, ਉਹ ਵੀ ਨਿਸ਼ਾਨਦੇਹੀ ਉਹਨਾਂ ਦੀ ਜਿਹੜੀ ਉਹਨਾਂ ਗਲਤ ਕਰਾਈ ਆ, ਉਹ ਉਹਨਾਂ ਦੀ ਗੁਰਦੁਆਰੇ 'ਚ ਜਗ੍ਹਾ ਨਿਕਲ ਆਈ ਆ। ਆਹ ਸਾਰੇ ਬੰਦੇ ਉਦਣ ਇੱਥੇ ਸੀ, ਕੁਝ ਬੰਦੇ, ਮੈਂ ਤੇ ਉਦਣ ਪ੍ਰਯਾਗਰਾਜ ਗਿਆ ਸੀ। ਮੈਂ ਪ੍ਰਯਾਗਰਾਜ ਗਿਆ ਵਾਂ, ਮੈਨੂੰ ਮੈਸੇਜ ਆਉਂਦਾ ਵਾ ਸ਼ਨੀਵਾਰ 5:30 ਵਜੇ ਮੈਨੂੰ ਮੈਸੇਜ ਆਉਂਦਾ ਕਿ ਤੁਹਾਡੇ ਆ ਨਿਸ਼ਾਨਦੇਹੀ ਹੋਣੀ ਆ, ਸੋਮਵਾਰ ਆਓ। ਸ਼ਨੀਵਾਰ ਵਿੱਚ ਐਤਵਾਰ ਆ, ਸੋਮਵਾਰ ਤੇ ਮੈਂ ਪ੍ਰਯਾਗਰਾਜ ਆ। ਮੈਂ ਉਹਨੂੰ ਮੈਸੇਜ ਕਰਦਾ ਕਿ ਮੈਂ ਆ ਨਹੀਂ ਸਕਦਾ, ਮੇਰੇ ਭਰਾ ਦਾ ਵੀ ਨਾਲ ਸੀ ਵੀ ਉਹਦਾ ਵੀ ਹਿੱਸਾ ਵਾ, ਉਹ ਵੀ ਨਹੀਂ ਆ ਸਕਦਾ, ਵੀ ਤੁਸੀਂ ਇਹ ਬਾਅਦ ਚ ਕਰੋ। ਪਰ ਫਿਰ ਵੀ ਉਹਨਾਂ ਨੇ ਆਏ ਇੱਥੇ, ਇਹਦੇ ਬਾਵਜੂਦ ਵੀ। ਫਿਰ ਆ ਸਾਡੇ ਯੂਨੀਅਨ ਵਾਲੇ ਇੱਥੇ ਬੰਦੇ ਆਏ, ਇਹਨਾਂ ਨੇ ਉਹਨਾਂ ਨੂੰ ਕਿਹਾ ਕਿ ਜਦੋਂ ਬੰਦਾ ਇੱਥੇ ਨਹੀਂ ਆ, ਤੁਸੀਂ ਨਿਸ਼ਾਨਦੇਹੀ ਕਿਉਂ ਕਰਦੇ ਹੋ, ਆ ਜਾਊਗਾ ਤੇ ਕਰ ਲਿਓ। ਪਰ ਫਿਰ ਵੀ ਉਹਨਾਂ ਕਿਹਾ ਵੀ ਅਸੀਂ ਕਰਨੀ ਹੀ ਕਰਨੀ ਆ। ਹਾਲਾਂਕਿ ਦੇਖੋ ਵੀ ਇਹ ਕਾਨੂੰਨ ਹੈ ਹੀ ਨਹੀਂ ਆ ਕਿ ਜੇ ਤਕਸੀਮ ਜਿੰਨਾ ਚਿਰ ਨਹੀਂ ਹੁੰਦੀ, ਦੋ ਹੀ ਇਹਦੇ, ਕੋਰਟ ਨੇ ਵੀ ਇਹ ਕਿਹਾ ਵਾ ਵੀ ਦੋ ਹੀ ਇਹਦੇ ਹੱਲ ਵਾ, ਵੀ ਜਾਂ ਤੇ ਉਹ ਤਕਸੀਮ ਕਰਾ ਲੈਣ ਤੇ ਆਪਣੀ ਜਗ੍ਹਾ ਕੋਈ ਹੈਗੀ ਤੇ ਬਣਾ ਲੈਣ, ਜਿਹੜੀ ਕਿ ਹੈ ਹੀ ਨਹੀਂ ਆ। ਦੂਜੀ ਤਰੀਕਾ ਇਹ ਆ ਵੀ ਉਹ ਸਾਰੀ ਜਗ੍ਹਾ ਦਾ ਜਿਹੜਾ ਉਹਨਾਂ ਦਾ ਜਿੰਨਾ ਵੀ ਹੈਗਾ ਉਹ ਰਕਬਾ ਸਾਰਾ ਮਿਣਤੀ ਕਰਾ ਲੈਣ, ਉਹਦੇ ਚੋਂ ਵੇਖ ਲੈਣ। ਉਹ ਮੇਰਾ ਤੇ ਪੂਰਾ ਕਰਨਾ ਪਊਗਾ ਨਾ। ਹੁਣ ਜੇ ਮੇਰਾ ਪੂਰਾ ਕਰਨਾ ਨਹੀਂ ਤੇ ਐਵੇਂ ਕੋਈ ਨੰਬਰ ਇੱਥੋਂ ਮਿਣ, ਕੋਈ ਉੱਥੋਂ ਮਿਣ। ਹੁਣ ਉਹਦਾ ਨੰਬਰ ਵੀ ਗੁਰਦੁਆਰੇ 'ਚ ਨਿਕਲ ਆਇਆ। ਉਸ ਤੋਂ ਬਾਅਦ ਉਹ ਕੱਲ ਫੇਰ ਆਇਆ, ਕੱਲ ਆ ਕੇ ਉਹ ਇੱਥੋਂ ਰਾਹ ਪੁੱਟਣ ਡੈ ਪਿਆ। ਜਦੋਂ ਉਹਨੇ ਰਾਹ ਪੁੱਟਣਾ ਸ਼ੁਰੂ ਕੀਤਾ, ਜੇਸੀਬੀ ਨਾਲ ਲਿਆਂਦੀ, ਪੰਜ ਛੇ ਉਹਨੇ ਬਦਮਾਸ਼ ਨਾਲ ਲਿਆਂਦੇ, ਗੱਡੀ ਦੇ ਵਿੱਚ ਡਾਂਗਾਂ ਪਈਆਂ ਸੀ ਉਹਨਾਂ ਦੇ। ਹਰ ਵਾਰ ਜਦੋਂ ਆਉਂਦਾ, ਬਾਊਂਸਰ ਨਾਲ, ਪੁਲਿਸ ਨਾਲ, ਪਤਾ ਨਹੀਂ ਕੀ ਕੀ, ਜਿੱਦਾਂ ਕੋਈ ਸੀਐਮ ਆਉਂਦਾ ਇੱਥੇ, ਉਦਾਂ ਆਉਂਦਾ ਉਹ। ਤੇ ਉਦਣ ਵੀ ਉਹ ਲੈ ਕੇ ਆਇਆ ਆ। ਆਬਾਦੀ ਵਾਲਿਆਂ ਨੇ ਉਹਨੂੰ, ਪੁਲਿਸ ਨੂੰ ਫੋਨ ਕੀਤਾ, ਅਰਬਨ ਅਸਟੇਟ ਚੌਂਕੀ 'ਚ ਕਈ ਫੋਨ ਕੀਤੇ। ਚੌਂਕੀ ਵਾਲਿਆਂ ਦਾ ਵੀ ਇਹ ਜਵਾਬ ਵੀ ਇੱਥੇ ਕੋਈ ਹੈ ਹੀ ਨਹੀਂ ਆ ਦਫ਼ਤਰ 'ਚ, ਕੋਈ ਇੱਥੇ ਨਹੀਂ ਆਇਆ। ਜਦੋਂ ਫਿਰ ਮੈਨੂੰ ਪਤਾ ਲੱਗਾ, ਮੈਂ ਇੱਥੇ ਆਇਆ ਤੇ ਉਹ ਭੱਜ ਗਿਆ ਇੱਥੋਂ, ਜੇਸੀਬੀ ਵਾਲਾ ਵੀ ਭੱਜ ਗਿਆ। ਜਿੰਨਾ ਕੁ ਪੁੱਟਿਆ ਸੀ ਪੁੱਟ ਕੇ, ਉਹ ਸਾਹਮਣੇ ਆ ਤੁਹਾਡੇ, ਦੇਖ ਲਿਓ, ਉੱਥੇ ਪੁੱਟਿਆ ਪਿਆ ਵਾ ਰਸਤਾ। ਜਦੋਂ ਚਲਾ ਗਿਆ, ਉਸ ਤੋਂ ਬਾਅਦ ਉਹ ਫਿਰ ਪੁਲਿਸ ਆਈ, ਉਹ ਪੁਲਿਸ ਦੇ ਨਾਲ ਫੇਰ ਆਇਆ। ਪੁਲਿਸ ਨੂੰ ਅਸੀਂ ਕਿਹਾ ਵੀ ਆ ਇਹਨਾਂ ਦੀ ਗੱਡੀ ਇੱਥੇ ਲੱਗੀ ਆ, ਗੱਡੀ 'ਚ ਡਾਂਗਾਂ ਪਈਆਂ ਵਾ, ਗੱਡੀ ਤੁਸੀਂ ਇਹਨਾਂ ਦੀ ਜ਼ਬਤ ਕਰੋ, ਇਹ ਬੰਦਾ ਇੱਥੇ ਆ ਪੁੱਟ ਕੇ ਗਿਆ ਵਾ ਨਜਾਇਜ਼ ਗੈਰ ਕਾਨੂੰਨੀ ਤਰੀਕੇ ਨਾਲ, ਇਹਨੂੰ ਅਰੈਸਟ ਕਰੋ। ਨਹੀਂ ਕੀਤਾ।
ਫਿਰ ਉਹਨਾਂ ਨੇ ਸਾਨੂੰ ਕਿਹਾ ਵੀ ਡਿਪਟੀ ਡੀਐਸਪੀ ਦਫ਼ਤਰ ਆ ਜਾਓ। ਅਸੀਂ ਡੀਐਸਪੀ ਦਫ਼ਤਰ ਚਲੇ ਗਏ ਹਾਂ। ਡੀਐਸਪੀ ਨੇ ਕਿਹਾ ਵੀ ਕੱਲ 12 ਵਜੇ ਮੇਰੇ ਨਾਲ ਫੋਨ ਤੇ ਗੱਲ ਕਰਿਓ, ਫਿਰ ਵੇਖਾਂਗੇ। ਹੁਣ ਸਾਨੂੰ ਇੱਥੇ ਤੱਕ ਤੇ ਇਨਸਾਫ ਮਿਲਿਆ ਨਹੀਂ। ਫਿਰ ਮੈਂ ਆਪਣੇ ਐਸਕੇਐਮ ਦੇ ਆਪਣੇ ਬਾਕੀ ਸਾਥੀਆਂ ਨਾਲ ਗੱਲ ਕੀਤੀ। ਮੇਰੇ ਸਾਥੀ ਅੱਜ ਆਏ ਨੇ, ਅਸੀਂ ਇੱਥੇ ਮੀਟਿੰਗ ਕੀਤੀ ਆ। ਇਹ ਹੁਣ ਕਹਿ ਰਹੇ ਨੇ ਕਿ ਆਪਾਂ ਐਸਐਸਪੀ ਸਾਹਿਬ ਕੋਲ ਹੁਣੇ ਜਾ ਕੇ ਉਹਨਾਂ ਨੂੰ ਸਾਰੀ ਗੱਲ ਦੱਸ ਕੇ ਦਰਖਾਸਤ ਦੇ ਕੇ ਆਵਾਂਗੇ। ਜੇ ਉੱਥੋਂ ਵੀ ਇਨਸਾਫ ਨਾ ਮਿਲਿਆ ਤੇ ਫਿਰ ਅਸੀਂ ਕੋਈ ਵੱਡੀ ਕਾਰਵਾਈ ਕਰਾਂਗੇ, ਜਿਹੜੀ ਆ ਦੱਸ ਦੇਣਗੇ। ਇੱਕ ਗੱਲ ਮੈਂ ਪ੍ਰੈਸ ਤੇ ਕਹਿ ਦੇਣਾ ਚਾਹੁੰਦਾ, ਉਹ ਬੰਦਾ ਇਹ ਕਹਿੰਦਾ ਵੀ ਇਹ ਬੰਦੇ ਨੇ ਕਬਜ਼ਾ ਕੀਤਾ। ਮੇਰਾ ਪਿੰਡ ਘੁਮਾਣ ਆ, ਦਾਅਵੇ ਨਾਲ ਕਹਿੰਦਾ, ਪਿੰਡ ਮੇਰਾ ਘੁਮਾਣ ਆ, ਸ਼ਹਿਰ ਮੇਰਾ ਬਟਾਲਾ, ਜ਼ਿਲ੍ਹਾ ਗੁਰਦਾਸਪੁਰ, ਪੰਜਾਬ ਹਿੰਦੁਸਤਾਨ ਦਾ ਵਾਸੀ ਆ। ਇੱਕ ਬੰਦਾ ਲੱਭ ਲਿਆਉਣ ਜਿਹੜਾ ਕਹਿ ਦੇ ਵੀ ਇਹਨੇ ਮੇਰੀ ਪੈਲੀ ਤੇ ਜਾਂ ਮੇਰੇ ਘਰ ਤੇ ਕਬਜ਼ਾ ਕੀਤਾ, ਤੇ ਮੈਂ ਸਾਰੀ 18.5 ਹੀ ਛੱਡ ਦੂੰ।
ਜਿਹੜਾ ਰਸਤਾ ਪੁੱਟਿਆ ਸੀ, ਉਹਦੀ ਕੋਈ ਵੀਡੀਓਗ੍ਰਾਫੀ?
ਹਾਂ, ਵੀਡੀਓ ਸਾਡੇ ਕੋਲ ਹੈਗੀ ਆ, ਉਹ ਬੰਦਾ ਉੱਥੇ ਖੜਾ ਵਾ।
ਤੇ ਕਿੱਥੋਂ ਆਉਂਦੇ ਨੇ ਬੰਦੇ ਜਿਹੜੇ ਪੁੱਟਦੇ ਆ?
ਇਹ ਨੋਬਿੰਦਰ ਸਿੰਘ ਦਾ ਨਾਮ ਆ, ਸਨ ਆਫ ਸੁਰਿੰਦਰਪਾਲ, ਚੰਡੀਗੜ੍ਹ ਦਾ ਜੀਰਕਪੁਰ ਦਾ ਰਹਿਣ ਵਾਲਾ ਵਾ। ਇਹ ਇਹਨਾਂ ਕੋਲੋਂ ਮੇਰੇ ਫਾਦਰ ਸਾਹਿਬ ਨੇ ਪੈਲੀ ਇਹਨਾਂ ਕੋਲ ਲਈ ਆ ਸਾਰੀ। ਸਾਰੀ ਵੇਚ ਕੇ ਅਖੀਰ ਤੇ ਇਹਨਾਂ ਨੇ ਉਹ ਕਲੋਨੀ ਕੱਟੀ ਆ। ਇਹਨਾਂ ਨੇ ਕੋਈ ਤਕਸੀਮ ਕਰਾਉਣੀ ਸੀ ਕੋਈ, ਇਹਨਾਂ ਨੇ ਕਿਉਂ ਦਿੱਤੀ? ਇੱਥੇ ਸੀਵਰੇਜ ਪਿਆ ਜਿੱਥੇ ਪੁੱਟਣ ਡਏ ਆ। ਸੀਵਰੇਜ ਇਹਨਾਂ ਨੇ ਪੈਣ ਦਿੱਤਾ ਆਪਣੀ ਜਗ੍ਹਾ 'ਚ, ਹੁਣ ਪੁੱਟਣ ਡਏ ਆ। 30 ਸਾਲ ਇਹਨਾਂ ਨੂੰ ਪੈਲੀ ਲੱਭੀ ਨਹੀਂ ਇਹਨਾਂ ਨੂੰ, ਆਪਣਾ ਸਾਰਾ ਕੁਝ ਵੇਚ ਕੇ। ਹੁਣ ਜੇ ਕੋਈ ਨੰਬਰ ਇੱਧਰ ਉੱਧਰ ਹੋਊਗਾ ਤੇ ਉਹਦੇ ਵਿੱਚ ਸ਼ੈਤਾਨੀਆਂ ਕਰਦੇ ਫਿਰਦੇ, ਕਿਉਂਕਿ ਦਬਾਅ ਆ। ਕਦੀ ਕਿਸੇ ਐਮਐਲਏ ਨਾਲ ਬੈਠਾ ਹੁੰਦਾ, ਕਦੀ ਕਿਸੇ ਐਮਐਲਏ ਨਾਲ ਬੈਠਾ ਹੁੰਦਾ। ਉਹ ਸਾਰੀਆਂ ਫੋਟੋਆਂ ਇਹਦੇ ਐਮਐਲਏ ਦੀਆਂ ਮੇਰੇ ਕੋਲ ਹੈਗੀਆਂ, ਕਿਸੇ ਦੇ ਜਨਮ ਦਿਨ ਤੇ ਬੈਠਾ ਹੁੰਦਾ। ਸੋ ਇਹੋ ਜਿਹੇ ਕਰਪਟ ਬੰਦਿਆਂ ਨੂੰ, ਜੇ ਇਹ ਬੰਦੇ ਇਹੋ ਜਿਹੇ ਕੰਮ, ਇੱਕ ਮਿੰਟ, ਜੇ ਇਹੋ ਜਿਹੇ ਬੰਦੇ ਇਹੋ ਜਿਹਾ ਕੰਮ ਕਰਨਗੇ, ਕੁਝ ਬੰਦੇ ਇੱਥੇ ਵੀ ਆ ਜਿਹੜੇ ਨਾਂ ਲੈਣ ਡਏ, ਉਹਨਾਂ ਦਾ ਜਿਨ੍ਹਾਂ ਦੀ ਬੈਕ ਆ ਉਹਨਾਂ ਦੇ ਪਿੱਛੇ, ਤੇ ਜੇ ਇਹੋ ਜਿਹੇ ਬੰਦੇ ਇਹੋ ਜਿਹੇ ਕੰਮ ਕਰਨਗੇ ਤੇ ਫਿਰ ਸਾਡਾ ਐਸਕੇਐਮ ਇਹਨਾਂ ਨੂੰ ਜਵਾਬ ਦਊਗਾ, ਜ਼ਰੂਰ ਦਊਗਾ। ਔਰ ਇਹ ਜਿਹੜਾ ਵੀ ਅਸੀਂ ਕਰਾਂਗੇ, ਘਿਰਾਓ ਕਰਾਂਗੇ, ਜੋ ਵੀ ਪ੍ਰੋਗਰਾਮ ਕਰਾਂਗੇ, ਉਦੋਂ ਤੋਂ ਫਿਰ ਬਟਾਲੇ 'ਚ ਜਿੰਨਾ ਗੁਰਦਾਸਪੁਰ ਜ਼ਿਲ੍ਹੇ ਜੋ ਇਹ ਧੱਕਾ ਕਰਦੇ ਆ, ਉਹਦੇ ਖਿਲਾਫ ਇੱਕ ਲੜਾਈ, ਇੱਕ ਜੰਗ ਸ਼ੁਰੂ ਹੋਊਗੀ। ਤੇ ਉਹ ਜੰਗ ਉਦੋਂ ਖਤਮ ਹੋਊਗੀ ਜਦੋਂ ਕੱਲੇ ਕੱਲੇ ਬੰਦੇ ਨਾਲ ਜਿੰਨਾ ਧੱਕਾ ਕੀਤਾ ਅਸੀਂ ਖਤਮ ਕਰਾ ਲਾਂਗੇ। ਇਹ ਕੋਈ ਗੱਲ ਥੋੜਾ, ਇਹੋ ਜਿਹੇ ਭੂਤਰੇ ਸਾਹਨ ਤੁਰੇ ਫਿਰਨ, ਪੁਲਿਸਾਂ ਨੂੰ ਨਾਲ ਲਈ ਫਿਰਨ, ਤਹਿਸੀਲਦਾਰ ਨੂੰ ਨਾਲ ਲਈ ਫਿਰਨ, ਤੇ ਆਮ ਲੋਕਾਂ ਦਾ ਕੀ ਹਾਲ ਇਹ ਕਰਨਗੇ? ਇਹ ਬਹੁਤ ਹੀ ਸ਼ਰਮਨਾਕ ਗੱਲ ਆ ਬਟਾਲੇ ਲਈ ਕਿ ਬਟਾਲੇ ਵਿੱਚ ਇਹੋ ਜਿਹਾ ਕੰਮ ਹੋ ਰਿਹਾ ਵਾ ਕਿ ਲੋਕਾਂ ਦੇ ਘਰਾਂ ਦੇ ਰਾਹ ਪੁੱਟੇ ਜਾ ਰਹੇ ਨੇ, ਲੋਕਾਂ ਦੇ ਘਰ ਤੋੜੇ ਜਾ ਰਹੇ ਨੇ, ਕਬਜ਼ੇ ਕੀਤੇ ਜਾ ਰਹੇ ਨੇ। ਨੀਤ ਕਬਜ਼ੇ ਕਰਨ ਦੀ ਆ, ਜਗ੍ਹਾ ਹੈ ਨਹੀਂ। ਕੋਰਟ ਦੇ ਵਿੱਚ ਤੂੰ ਕੇਸ ਹਾਰ ਚੁੱਕਾ ਵਾ, ਜੇ ਤੇਰੇ ਕੋਲ ਕੁਝ ਹੈਗਾ, ਤੂੰ ਹਾਰਨ ਤੋਂ ਬਾਅਦ, ਸਟੇ ਦਾ ਕੇਸ ਹਾਰਨ ਤੋਂ ਬਾਅਦ ਤੂੰ ਵਾਪਸ ਕਿਉਂ ਲਿਆ? ਦੋ ਵਾਰ ਤੂੰ ਵਾਪਸ ਲੈ ਲਿਆ, ਤੀਜੀ ਵਾਰ ਤੂੰ ਹਾਰ ਗਿਆ ਫੇਰ। ਇਸ ਕਰਕੇ ਇਹੋ ਜਿਹੇ ਬੰਦਿਆਂ ਨੂੰ ਅਸੀਂ ਕਹਿੰਦੇ ਪ੍ਰਸ਼ਾਸਨ ਜਿਹੜਾ ਵਾ ਨੱਥ ਪਾਵੇ, ਔਰ ਜਿਹੜੇ ਇਹਨਾਂ ਦੇ ਬੈਕ ਤੇ ਆ ਬੰਦੇ, ਇਹ ਜਿਹੜੇ ਰਿੰਪੀ ਵਰਗੇ ਦੂਜੇ ਤੀਜੇ, ਇਹਨਾਂ ਨੂੰ ਵੀ ਨੱਥ ਪਾਈ ਜਾਵੇ, ਨਹੀਂ ਤੇ ਫਿਰ ਐਸਕੇਐਮ ਇਹਨਾਂ ਨੂੰ ਨੱਥ ਜ਼ਰੂਰ ਪਾਵੇਗਾ ਤੇ ਐਸੀ ਪਾਵੇਗਾ ਵੀ ਇਹ ਯਾਦ ਕਰਨਗੇ। ਹੁਣ ਮੇਰੇ ਸਾਥੀ ਦੱਸਣਗੇ ਅੱਜ ਦੀ ਮੀਟਿੰਗ 'ਚ ਜੋ।
ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਇਨਸਾਫ ਲੈ ਕੇ ਰਹਾਂਗੇ, ਲੈ ਕੇ ਰਹਾਂਗੇ, ਲੈ ਕੇ ਰਹਾਂਗੇ। ਇਨਸਾਫ ਲੈ ਕੇ। ਕਿਸਾਨ ਮੋਰਚਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ!
ਧੱਕੇਸ਼ਾਹੀਆਂ ਕਰਨ ਵਾਲਿਆਂ ਨੂੰ ਗ੍ਰਿਫਤਾਰ ਕਰੋ! ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ! ਧੱਕੇਸ਼ਾਹੀਆਂ ਕਰਨ ਵਾਲਿਆਂ ਨੂੰ ਗ੍ਰਿਫਤਾਰ ਕਰੋ!
ਹਾਂਜੀ ਮੈਡਮ।
ਹਾਂਜੀ, ਜੋ ਵੀ ਕਿਸਾਨ ਜਥੇਬੰਦੀਆਂ ਅੱਜ ਆਈਆਂ ਸੀ ਇਕੱਠੀਆਂ ਹੋ ਕੇ ਸਾਹਿਬ ਦੇ ਪੇਸ਼ ਹੋਣ ਵਾਸਤੇ, ਜੋ ਵੀ ਉਹਨਾਂ ਦਾ ਮੈਟਰ ਸੀਗਾ, ਉਹਦੇ ਮੁਤਾਬਕ ਉਹ ਜਿਹੜੀ ਦਰਖਾਸਤ ਉਹਨਾਂ ਦੀ ਡੀਐਸਪੀ ਸਿਟੀ ਨੂੰ ਮਾਰਕ ਕਰ ਦਿੱਤੀ ਆ। ਜੋ ਵੀ ਉਹ ਮੌਕਾ ਦੇਖਣਗੇ, ਉਹਦੇ ਮੁਤਾਬਕ ਜਿਹੜੀ ਉਹ ਕਾਰਵਾਈ ਕੀਤੀ ਜਾਵੇਗੀ।
ਕੀ ਨਾਮ ਹੈ ਜੀ?
ਨਵਿੰਦਰ ਸਿੰਘ।
ਵਰਿੰਦਰ, ਇੱਕਦਮ ਪ੍ਰੈਸ ਕਾਨਫਰੰਸ ਹੋਈ ਹੈ ਜਿਹੜੀ ਰਾਜਵਿੰਦਰ ਵੱਲੋਂ ਕੀਤੀ ਗਈ ਹੈ। ਤੁਹਾਡੇ ਤੇ ਐਲੀਗੇਸ਼ਨ ਹੈ ਕਿ ਤੁਸੀਂ ਜਬਰੀ ਜਾ ਕੇ ਕੋਈ ਜ਼ਮੀਨ ਜੀਸੀਬੀ ਨਾਲ ਪੁੱਟੀ ਹੈ। ਕੀ ਇਹ ਸਾਰਾ ਮਾਮਲਾ?
ਸਰ, ਇਹ ਜਿਹੜੀ ਜ਼ਮੀਨ ਹੈਗੀ ਹੈ, ਇਹ ਬੇਸਿਕਲੀ ਜਿਹਦੇ ਪਿੱਛੇ ਇਹ ਲੜਾਈ ਹੋਈ ਹੈ ਔਰ ਮੈਂ ਇਹਦਾ ਪਹਿਲਾਂ ਵੀ ਪਰਚਾ ਕਰਾ ਚੁੱਕਿਆ, ਇਹ 78 ਦਾ 16 ਦਾ 1 ਦਾ ਹੈਗੀ ਹੈ। ਠੀਕ ਹੈ ਜੀ, ਇਹਦੀ ਘੱਟੋ ਘੱਟ ਤਿੰਨ ਤੋਂ ਚਾਰ ਵਾਰੀ ਨਿਸ਼ਾਨਦੇਹੀ ਹੋ ਚੁੱਕੀ ਹੈ। ਇਹਦਾ ਕੱਲਾ ਮੈਂ ਮਾਲਕ ਹੈ। ਇਹ ਇੱਕ ਕਨਾਲ 5 ਮਰਲੇ ਦੀ ਜਗ੍ਹਾ ਹੈ। ਇਹਦੇ ਗਰਵੀ ਖਤਮ ਹੁੰਦਾ ਤਾਂ ਸ਼ਰਕੀ ਸਟਾਰਟ ਹੁੰਦਾ। ਮੈਂ ਗਰਵੀ 'ਚ ਵੀ ਮਾਲਕ ਹੈ ਤੇ ਸ਼ਰਕੀ ਦਾ ਵੀ ਮਾਲਕ ਹੈ। ਇੱਕ ਖਾਸ ਨੰਬਰ ਹੈਗਾ। ਮੇਰੇ ਮਦਰ ਦੇ ਨਾਮ ਤੇ ਰਜਿਸਟਰੀ ਸੀ, ਅੱਗੇ ਸਾਡੇ ਭੈਣ ਭਰਾਵਾਂ ਦੇ ਨਾਮ ਤੇ ਚੜ੍ਹ ਗਈ ਹੈ। ਮੇਰੀ ਮਤਲਬ ਕਿ ਜੱਦੀ ਜ਼ਮੀਨ ਹੈ ਤੇ
ਕੀ ਮਸਲਾ ਕੀ, ਲੜਾਈ ਕਿਸ ਗੱਲ ਦੀ ਹੈ?
ਸਰ, ਲੜਾਈ ਇਸ ਚੀਜ਼ ਦੀ ਹੈ ਕਿ ਇਹ ਚੀਜ਼ ਹੜੱਪਣਾ ਚਾਹੁੰਦਾ ਹੈ, ਠੀਕ ਹੈ, ਤੇ ਇਹ ਬਾਰ-ਬਾਰ ਮੈਨੂੰ ਇਹ ਚਾਹੁੰਦਾ ਹੈ ਕਿ ਇਹ ਮੈਨੂੰ ਇਹ ਕਹਿੰਦਾ ਕਿ ਜੇ ਤੇਰੇ ਕੋਲ ਜ਼ਮੀਨ ਹੈਗੀ ਹੈ, ਇਹ 10 ਲੱਖ ਰੁਪਏ ਦੀ ਲੈ ਲਾ, 20 ਲੱਖ ਰੁਪਏ ਦੀ ਲੈ ਲਾ। ਉਹ ਮੈਂ ਕਿਤੇ ਨਾ ਕਿਤੇ ਇਹਦੇ ਉਹਦੇ 'ਚ ਨਹੀਂ ਆਉਂਦਾ। ਮੈਂ ਇਹਨੂੰ ਇਹੀ ਕਿਹਾ ਕਿ ਮੇਰੀ ਜ਼ਮੀਨ ਖਾਲੀ ਕਰ ਦੇ ਤੇ ਇਹ ਉਹਦੇ 'ਚ ਨਹੀਂ ਆਉਂਦਾ।
ਕਬਜ਼ਾ ਕਿਹਦਾ ਵਾ?
ਕਬਜ਼ਾ ਕੀ ਕਹਿੰਦੇ, ਕੁਛ ਜ਼ਮੀਨ ਤੇ ਮੇਰਾ ਕਬਜ਼ਾ ਤੇ ਇਹਨੇ ਮਤਲਬ ਕਿ ਇਹ ਉਹਦੇ 'ਚ ਆਂਦਾ ਹੀ ਨਹੀਂ ਹੈ। ਇਹਨੂੰ ਕਿੰਨੀ ਵਾਰ ਕਹਿ ਚੁੱਕਿਆ ਕਿ ਇਹ ਤੂੰ ਜਿਹੜੀ ਜ਼ਮੀਨ ਹੈਗੀ ਇਹਨੂੰ ਸਹੀ ਕਰ ਦੇ, ਇਹ ਕਿਸੇ ਪਾਸੇ ਨਹੀਂ ਆਂਦਾ।
ਹੁਣ ਜਦੋਂ ਲੜਾਈ ਹੋ ਗਈ ਹੈ, ਉਹਨਾਂ ਨੇ ਤੁਹਾਡੇ ਤੇ ਐਲੀਗੇਸ਼ਨ ਲਾਏ, ਕੋਰਟ ਕੇਸ ਤੁਸੀਂ ਕੀਤੇ ਸੀ, ਉਹ ਹਾਰ ਗਏ, ਕੁਝ ਕੋਰਟ ਕੇਸ ਤੁਸੀਂ ਵਾਪਸ ਲੈ ਲਏ।
ਨਹੀਂ ਸਰ, ਕੋਈ ਮੈਂ ਹਾਰਿਆ ਨਹੀਂ ਹੈ। ਮੇਰਾ ਜਿਹੜੀ ਮੈਂ ਆਪਣੀ ਜ਼ਮੀਨ ਤੇ ਆਪਣੀ ਤਕਸੀਮ ਦਾ ਕੇਸ ਜਿਹੜਾ ਸੀਗਾ, ਕਿਤੇ ਨਾ ਕਿਤੇ ਇਹਦਾ ਮੈਨੂੰ ਪ੍ਰੈਸ਼ਰ ਸੀਗਾ, ਕਿਉਂਕਿ ਮੈਂ ਨਿਸ਼ਾਨਦਾਹੀ ਕਰਾਉਣੀ ਸੀਗੀ ਉੱਥੇ, ਤੇ ਮੈਨੂੰ ਇਹ ਬਾਰ-ਬਾਰ ਇਹੀ ਕਹਿੰਦਾ ਸੀਗਾ, ਤੂੰ ਜਾ ਕੇ ਸਟੇ ਵਾਪਸ ਲਓ, ਸਟੇ ਵਾਪਸ ਲਓ, ਠੀਕ ਹੈ। ਤੇ ਮੈਨੂੰ ਸਟੇ ਕਿਉਂਕਿ ਤਹਿਸੀਲਦਾਰ ਸਾਹਿਬ ਨਹੀਂ ਚੱਲਦੇ ਸੀ ਜਾਂ ਕੋਈ ਵੀ ਪਟਵਾਰੀ ਚੱਲਣ ਨੂੰ ਕੋਈ ਤਿਆਰ ਨਹੀਂ ਸੀਗਾ, ਤੇ ਮੇਰੇ ਕੋਲ ਹੋਰ ਕੋਈ ਰਸਤਾ ਨਹੀਂ ਸੀਗਾ, ਤੇ ਮੈਂ ਇਹਦੇ ਨਾਲ ਬੈਠ ਕੇ ਆਪਣਾ ਉਹ ਕੇਸ ਵਾਪਸ ਲੈ ਲਿਆ ਸੀਗਾ, ਜਦ ਕਿ ਉਹ 'ਚ ਮੈਂ ਕੱਲੇ ਕੱਲੇ ਦਾ ਮਾਲਿਕ ਹੈ। ਇਹਨੇ ਜਿਹੜੀ ਰਜਿਸਟਰੀ ਕਰਾਈ ਹੋਈ ਹੈ ਨਾ, ਉਹ ਕੱਲੇ ਕੱਲੇ 92 ਦੀ ਹੋਈ ਹੈ, ਉਹ ਕੱਲੇ ਕੱਲੇ ਰਕਬੇ ਦੀ ਕਰਾਈ ਹੋਈ ਹੈ। ਇਹਦੇ ਫਾਦਰ ਸਾਹਿਬ ਨੇ ਰਜਿਸਟਰੀ ਕਰਾਈ ਹੈ ਔਰ ਕੱਲੇ ਕੱਲੇ ਦੀ ਕਰਾਈ ਹੋਈ ਹੈ।
ਜਿਸ ਤਰੀਕੇ ਨਾਲ ਤੁਸੀਂ ਕਹਿ ਰਹੇ ਹੋ ਕਿ ਤੁਸੀਂ ਠੀਕ ਹੋ, ਉਹ ਕਹਿ ਰਹੇ ਕਿ ਅਸੀਂ ਠੀਕ ਹਾਂ, ਤੇ ਕਿਉਂ ਨਹੀਂ ਇੱਕ ਕਿਸੇ ਆਫੀਸਰ ਕੋ, ਹਾਈ ਅਥਾਰਟੀਜ਼ ਕੋ ਬੈਠ ਕੇ ਉਹ ਪੇਪਰਾਂ ਦੀ ਜਾਂਚ ਪੜਤਾਲ ਕਰਵਾ ਕੇ ਤੇ ਇਸ ਝਗੜੇ ਨੂੰ ਖਤਮ ਕਰ ਰਹੇ ਹੋ?
ਸਰ, ਮੈਂ ਬਿਲਕੁਲ ਤਿਆਰ ਹਾਂ। ਤਹਿਸੀਲ ਸਾਹਿਬ ਜਾਂ ਕੋਈ ਵੀ ਮੇਰੇ ਨਾਲ ਬੈਠ ਜਾਣ ਤੇ ਸਾਰੇ ਉੱਥੇ ਇੱਕ ਵਾਰੀ ਨਹੀਂ, ਪੰਜ ਵਾਰੀ, 10, ਸਭ ਨੂੰ ਪਤਾ ਹੈ।
सर, मैं एक सेकंड बोलना चाहूंगी, ठीक है सर।
ਇੱਕ ਸੈਕਿੰਡ।
ऐसा है कि इसके साथ बैठने की एक बार नहीं, दो बार नहीं, चार बार इसके साथ सिटिंग करी है। हर बार ये सिटिंग पे बैठता है, बच्चों की कसम खाता है। इसकी घरवाली, वाइफ और ये खुद जाके मेरी सिस्टर इन लॉ के घर में जाकर इसने माफियां मांगी कि मैं ਪਲੀਜ਼ ਮੈਂ ਆਪਣੇ ਬੱਚਿਆਂ ਦੀ ਸਹੁੰ ਖਾਂਦਾ, ਮੇਰੇ ਕੋਲੋਂ ਤੁਸੀਂ ਖਾਲੀ ਪੇਪਰ 'ਚ ਸਾਈਨ ਕਰਾ ਲਓ। ये सारी चीजें करके ये सारा केस वापस लिया गया था। हर बार जब कोई चीज होती, जब ये इसके ऊपर प्रॉब्लम आती है तो ये अलग रिएक्ट करता है और जब हमारे ऊपर कोई चीज आती है, अभी ये अकेले आते हैं, ये जो कह रहा है, देखो सर, बदमाशी ना अपने एरिया से बाहर होकर नहीं की जाती, ठीक है? ये अपने एरिया में बैठ के इसके साथ कौन बदमाशी करेगा? अभी आप देख लो, हम कितने जने हैं, तीन जने, दो लेडीज, वो भी मैं अपने हस्बैंड अकेले आते हैं, मैं उनके लिए आई हूँ, ठीक है? इसके पीछे देख लो, पूरी बैठ के बैठा हुआ है, ठीक है? इसके पास कम से कम 40 बंदे। पिछली बार भी जब मैं आई थी पुलिस स्टेशन पर, जब ये जो एफआईआर रजिस्टर हुई है, तब भी ये 40 बंदे, जिसमें से आधे से ज्यादा किसान और उसके बाद कुछ शरारती लड़के लेकर आया था, ठीक है? तब मैं कौन थी? मैं थी, मेरी सिस्टर थी और मैं साथ आ जाती हूँ। क्यों? क्योंकि मेरे को लगता है कि मेरे को नहीं अकेले भेजना, ठीक है? तो क्या एक लेडी आके बदमाशी करेगी? बदमाशी करने वाले पीछे में हमारे साथ कौन दिख रहा है आपको? सर?
अब आप क्या कार्रवाई करने जा रहे
सर, कार्रवाई कुछ नहीं, ये इस आदमी की कोई जुबान नहीं है, ठीक है? पेपर वर्क हमारे सही है। मेरे को एक बात हो, ये कह रहा पॉलिटिकल मिल रहे हैं, ये मिल रहे हैं। ये जो जॉब है, जिस जिस चीज की ये सारी लड़ाई शो कर रहा है, इसके लिए पॉलिटिकल ने क्या करना है या पुलिस ने क्या करना है या एबीसी ने क्या करना? इसका तो एक सिंपल सा हल है, तो पेपर ला। पेपर आज तक नहीं लाए। ये 100 बंदे इकट्ठे करके आज एसकेएम पेसकेएम, कभी क्रांतिकारी, कभी 10 बंदे इकट्ठे कर लेता है, ठीक है? उसके बाद बस जी मैं झंडे लहराऊंगा। यही प्रेशर ये पुलिस वालों पे करता है, तभी हमारी पुलिस में नहीं कोई सुनवाई होती। यही प्रेशर ये तहसीलदार वालों पे करता है, कोई हमारी सुनवाई नहीं है। जो ये कहता है, अगर सुनवाई होती ना सर, आज हम वहां तीसरे मुल्क से ये 4-5 सालों से हरास हो रहे हैं, ठीक है ना? और प्रोटेक्शन के लिए कहता बाउंसर, बाउंसर इसके पास आकर क्या करेंगे 40 बंदों के पास, जरा पूछो सर।
ठीक है ना? हमने वहां तीसरे मुल्क से कोई बदमाशी नहीं की जाती है। जो भी इसके साथ किसान भाई, ये वो जो जान के, मेरे को तो समझ नहीं आती कि वो किसान इसके साथ जुड़ के, इसके पेपर कभी नहीं देखे किसी ने आज तो। कोई इससे डॉक्यूमेंट्री, कोई प्रूफ नहीं मांगता, सिर्फ इसकी बातें सुन सुन के झंडे लेकर घूमते रहते हैं, प्रेशर क्रिएट करते हैं। तो सर, किसानों वाली बात के ऊपर तो आज से 4 साल पहले, ठीक है, यही सारे क्रांतिकारी, जब ये 40 बंदे लेके इसने पूरे थाने को हिला दिया था, हम तीन जने बैठे थे, पुलिस वालों ने हमें प्रोटेक्शन दी कि आप अंदर बैठ जाओ। तब भी ये किसानों को लेकर आया था। उसके बाद जब मैं घर गई, उसके बाद मैंने दर्शन पाल जी, मेरे को जितना समझ में आया, मैंने उनको 100 कॉलें की। उनको, उन्होंने मेरी प्रॉब्लम सुनी कि हाँ जी, अच्छा जी, चलो जी देखते हैं। उनका कोई जवाब नहीं आया, ठीक है। मेरी प्रॉब्लम उनके सुनने के लिए टाइम नहीं है, इसके लिए चार बंदे झंडे लेकर खड़े करने के लिए उनके पास टाइम है, बंदे भी हैं, सब कुछ है, ठीक है। फिर उसके बाद मेरी बात हुई, फिर मैंने सुना कि शायद राजेवाल भी जी का भी मेरे को, क्योंकि मुझे इसकी नॉलेज नहीं है, ठीक है। फिर राजेवाल जी के साथ जब मेरी बात हुई तो उनके इतने अच्छे वर्ड्स थे और उन्होंने मेरे को इतने अच्छे से अटेंड कर कर उन्होंने कहा कि ਭੈਣ ਜੀ, ਜੇ ਸਾਡਾ ਕੋਈ ਬੰਦਾ ਜਾਂ ਸਾਡਾ ਕੋਈ ਕਿਸਾਨ ਤੁਹਾਡੇ ਖਿਲਾਫ ਜਾਂ ਤੁਹਾਡੇ ਨਾਲ ਕੋਈ ਵੀ ਚੀਜ਼ ਗਲਤ ਕਰ ਰਿਹਾ ਹੋਏਗਾ, ਅਸੀਂ ਤੁਹਾਡੇ ਨਾਲ ਆ, ठीक है। और उनकी एक प्रेस कॉन्फ्रेंस भी उस टाइम पर निकली थी, उसमें उन्होंने साफ कहा था कि हम जो किसान है ना, अपनी सरकारी वर्क के लिए, सरकारी कामों के लिए है, ना कि किसी जमीन के कब्जे छुड़ाने के लिए या लाने के लिए। पर इसने ये जो इसकी जितनी टीम है, सिर्फ ये जमीन के लिए है, ठीक है। और ये जमीन भी ये कहता जी मैं 18 एकड़ छोड़ दूंगा, ये इतना जोगा नहीं है। जो कल 16 नंबर के उसके ऊपर इसने कल तलवारें चलाई, सारा कुछ है। अब क्या आपकी सरकार या ये जो किसान भाई है, ये क्या देखना चाहते हैं? कोई बड़ा नुकसान हो जाता, उसके बाद ही उसको इसके ऊपर रिएक्ट करेंगे, ठीक है, उसका इंतजार कर रहे हैं। मैं कल बैठी रही हूँ थाने में 3 बजे तक। मैंने कहा क्यों नहीं सुनवाई है भाई, किस चीज की वेट कर रहे हो आप? क्या वेट है आप सब लोगों को? आप सिर्फ इसके किसानों से डरते रहोगे जी ये चार बंदे ले आएगा, ये एसकेएम की, अब ये धमकियां दे रहा है। किसको धमकियां दे रहा है? पॉलिटिकल पार्टीज को? या ये क्या शो करना चाहता है? फोटोज दिखा रहा है जी मैं आ फोटो दिखा दूंगा, मैं आ दिखा दूंगा। ये क्या ये जवाब है? पेपर वर्क पेपर से क्यों नहीं किया जा रहा है? इस जवाब का सिर्फ पेपर वर्क है, ठीक है। तो मेरी किसानों से एक रिक्वेस्ट है कि प्लीज इसके पेपरों के लिए इसके साथ खड़े हो, ना कि इसके साथ बदमाशी करने के लिए। Thank you.